ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ, ਤੇ ਇਸ ਅਧਿਆਇ ਦੇ ਅੰਤ ਵਿੱਚ ਅਭਿਆਸ ਜਿਹੜਾ ਹੈ ਉਹਦਾ ਦੂਜਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਟਾਈਪ ਕਰੋ ਤੇ ਖੋਲ੍ਹ ਕੇ ਚੈਨਲ ਨੂੰ ਪਲੇਲਿਸਟ ਤੇ ਟੈਪ ਕਰਕੇ ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਨਾਲ ਹੀ ਤੁਹਾਨੂੰ ਮਿਲਣਗੀਆਂ ਆਪਣਾ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਵਿੱਚ ਜੋ ਸੇਮ ਸੀ ਬੀ ਐਸ ਈ ਦੀ ਕਿਤਾਬ ਹੈ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਪਲੇਲਿਸਟ ਹੈਗੀ ਹੈ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਆਉਣ ਵਾਲਾ ਸਵਾਲ। ਕਹਿੰਦੇ ਤਿੰਨ ਸੌ ਮੀਟਰ ਸਰਲ ਰੇਖੀ ਪਥ, ਭਾਵ ਸਿੱਧਾ ਰੇਖਾ ਵਰਗਾ ਇੱਕ ਤਿੰਨ ਸੌ ਮੀਟਰ ਦਾ ਲੰਬਾ ਰਾਹ ਹੈਗਾ, ਤੇ ਜੋਸਫ ਜੋਗਿੰਗ ਕਰਦਿਆਂ, ਜੋਗਿੰਗ ਵੀ ਦੌੜ ਲੈ, ਦੌੜ ਲਾਉਂਦਿਆਂ ਕਰਦਿਆਂ ਹੋਇਆਂ ਦੋ ਮਿੰਟ ਤੀਹ ਸਕਿੰਟ, ਹੁਣ ਦੇਖੋ ਤੇ ਮਿੰਟ ਵੀ ਆ ਗਿਆ ਤੇ ਸਕਿੰਟ ਵੀ ਆ ਗਿਆ, ਸੋ ਅਸੀਂ ਮਿੰਟਾਂ ਨੂੰ ਸਕਿੰਟਾਂ 'ਚ ਬਦਲਣਾ ਪਏਗਾ ਸਾਨੂੰ, ਠੀਕ ਹੈ। ਵਿੱਚ ਇੱਕ ਸਿਰੇ ਏ ਤੋਂ, ਜੋ ਪਥ ਦਾ ਰਾਹ ਦਾ ਸਿਰਾ ਹੈ, ਤੋਂ ਦੂਜੇ ਸਿਰੇ ਬੀ ਤੱਕ ਪਹੁੰਚਦਾ ਹੈ ਅਤੇ ਘੁੰਮ ਕੇ ਇੱਕ ਮਿੰਟ ਵਿੱਚ ਪਿੱਛੇ ਬਿੰਦੂ ਸੀ ਤੇ ਪਹੁੰਚਦਾ ਹੈ। ਭਾਵ ਉੱਧਰ ਪਹੁੰਚ ਕੇ, ਸਿਰੇ ਤੇ ਪਹੁੰਚ ਕੇ ਮੁੜ ਕੇ ਮੁੜਦਾ ਇੱਕ ਸੌ ਅੱਸੀ ਡਿਗਰੀ ਵਾਪਸ ਆਪਣੇ ਰਾਹ ਆਉਂਦਾ ਤੇ ਫਿਰ ਦੋ ਮਿੰਟ ਤੀਹ ਸਕਿੰਟ ਲਈ ਨਹੀਂ ਦੌੜਦਾ, ਇੱਕ ਮਿੰਟ ਲਈ ਦੌੜਦਾ ਤੇ ਵਿੱਚ ਕਿਤੇ ਆ ਕੇ ਬਿੰਦੂ ਸੀ ਤੇ ਪਹੁੰਚਦਾ। ਜੋਸਫ ਦੀ ਔਸਤ ਚਾਲ ਅਤੇ ਔਸਤ ਵੇਗ, ਦੋ ਗੱਲਾਂ, ਚਾਲ ਤੇ ਵੇਗ। ਹੁਣ ਬੱਚੇ ਯਾਦ ਰੱਖਣਾ, ਔਸਤ ਚਾਲ ਦਾ ਸੂਤਰ ਜਿਹੜਾ ਹੁੰਦਾ ਉਹ ਦੂਰੀ ਬਟਾ ਸਮਾਂ, ਤੇ ਔਸਤ ਵੇਗ ਦਾ ਜਿਹੜਾ ਹੁੰਦਾ ਉਹ ਹੁੰਦਾ ਵਿਸਥਾਪਨ ਬਟਾ ਸਮਾਂ, ਠੀਕ ਹੈ ਨਾ। ਸੋ ਇਹ ਹੁੰਦਾ ਦੂਰੀ, ਕੁੱਲ ਦੂਰੀ ਬਟਾ ਕੁੱਲ ਸਮਾਂ, ਵੇਗ ਹੁੰਦਾ ਵਿਸਥਾਪਨ ਬਟਾ ਕੁੱਲ ਸਮਾਂ। ਇਹ ਗੱਲ ਦਾ ਧਿਆਨ ਰੱਖਣਾ, ਇਹ ਗੱਲਾਂ ਦੱਸੀਆਂ ਹੋਈਆਂ ਤੁਹਾਨੂੰ ਪਹਿਲੇ, ਸੋਚੋ ਤੇ ਉੱਤਰ ਦਿਓ ਵਿੱਚ, ਠੀਕ ਹੈ। ਵੇਗ ਕਿੰਨਾ ਹੋਵੇਗਾ ਭਾਗ ਏ ਸਿਰੇ ਏ ਤੋਂ ਸਿਰੇ ਬੀ ਤੱਕ, ਚਾਲ ਵੀ ਕੱਢਣੀ ਔਸਤ ਤੇ ਨਾਲ ਵਿਸਥਾਪਨ ਕੱਢਣਾ, ਫਿਰ ਸਿਰੇ ਏ ਤੋਂ ਸਿਰੇ ਸੀ ਤੱਕ, ਠੀਕ ਹੈ। ਆਓ ਦੇਖੀਏ, ਭਾਗ ਏ ਅੱਗੇ ਚਿੱਤਰ ਵੀ ਬਣਾਵਾਂਗੇ ਤੁਹਾਡੇ ਲਈ। ਏ ਤੋਂ ਬੀ ਤੱਕ ਤੈਅ ਕੀਤੀ ਦੂਰੀ ਤਿੰਨ ਸੌ ਮੀਟਰ, ਬੜਾ ਸੌਖਾ ਹੈ, ਤੇ ਤਿੰਨ ਸੌ ਮੀਟਰ ਦਾ ਹੈਗਾ ਤੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਤਿੰਨ ਸੌ ਮੀਟਰ ਬਣਦਾ ਹੈ। ਸਮਾਂ ਦੋ ਮੀਟਰ ਤੀਹ ਸਕਿੰਟ ਬਰਾਬਰ ਦੋ ਗੁਣਾ ਸੱਠ, ਕਿਉਂਕਿ ਇੱਕ ਮਿੰਟ 'ਚ ਸੱਠ ਸਕਿੰਟ ਹੁੰਦੇ ਨੇ, ਜਮਾ ਤੀਹ। ਸੋ ਇਹ ਹੋ ਗਿਆ ਇੱਕ ਸੌ ਵੀਹ ਜਮਾ ਤੀਹ ਬਰਾਬਰ ਇੱਕ ਸੌ ਪੰਜਾਹ ਸਕਿੰਟ, ਠੀਕ ਹੈ। ਹੁਣ ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ। ਸੋ ਪਾਤਾ ਕੁੱਲ ਦੂਰੀ ਤਿੰਨ ਸੌ, ਕੁੱਲ ਸਮਾਂ ਇੱਕ ਸੌ ਪੰਜਾਹ। ਸੋ ਇਹ ਬੱਚਿਓ ਪੰਦਰਾਂ ਦੂਣਾ ਤੀਹ, ਜ਼ੀਰੋ ਨਾਲ ਜ਼ੀਰੋ ਕੱਟ ਗਿਆ ਦੋ, ਸੋ ਦੋ ਮੀਟਰ ਪ੍ਰਤੀ ਸਕਿੰਟ ਜਿਹੜੀ ਆ ਗਈ ਉਹਦੀ ਚਾਲ, ਔਸਤ ਚਾਲ। ਹੁਣ ਅਸੀਂ ਕੱਢਣਾ ਔਸਤ ਵੇਗ, ਠੀਕ ਹੈ। ਹੁਣ ਆਰੰਭਿਕ ਸਥਿਤੀ ਏ, ਅੰਤਿਮ ਸਥਿਤੀ ਬੀ।
ਇਹ ਵਾਲੀ A ਤੇ B, ਇਹ ਮੈਂ ਫਿਰ ਇੱਥੇ ਲਿਖ ਦਿੱਤਾ ਲੜੀ ਜੋੜਨ ਲਈ। ਸੋ ਵਿਸਥਾਪਨ ਕੀ ਹੁੰਦਾ ਹੈ? A ਅਤੇ B ਵਿਚਲੀ ਦੂਰੀ, ਅੰਤਿਮ ਸਥਿਤੀ ਤੇ ਆਰੰਭਿਕ ਸਥਿਤੀ ਵਿਚਲੀ ਦੂਰੀ ਬਰਾਬਰ A B ਬਰਾਬਰ ਤਿੰਨ ਸੌ ਮੀਟਰ। ਭਾਵ ਜੇ ਸਿੱਧੀ ਰੇਖਾ 'ਚ ਜਾਈਏ ਤਾਂ ਪਤਾ ਲੱਗਦਾ ਹੈ ਕਿ ਫਿਰ ਵਿਸਥਾਪਨ ਤੇ ਦੂਰੀ ਬਰਾਬਰ ਹੁੰਦੇ ਨੇ, ਤੇ ਫਿਰ ਔਸਤ ਚਾਲ ਤੇ ਔਸਤ ਵੇਗ ਵੀ ਬਰਾਬਰ ਹੁੰਦਾ ਹੈ। ਸੋ ਔਸਤ ਵੇਗ ਬਰਾਬਰ ਵਿਸਥਾਪਨ ਬਟਾ ਕੁੱਲ ਸਮਾਂ ਬਰਾਬਰ ਤਿੰਨ ਸੌ ਬਟਾ ਇੱਕ ਸੌ ਪੰਜਾਹ, ਦੋ ਮੀਟਰ ਪ੍ਰਤੀ ਸਕਿੰਟ, ਉਹੀ ਆਇਆ। ਹੁਣ ਆ ਗਿਆ B। B ਕਹਿੰਦੇ A ਤੋਂ B, A ਤੋਂ C ਤੱਕ, ਹੈ ਨਾ। ਸੋ A ਤੋਂ B ਤੱਕ ਤੈਅ ਕੀਤੀ ਦੂਰੀ ਕਿੰਨੀ ਹੈ? ਤਿੰਨ ਸੌ, ਇੱਥੋਂ ਲੈ ਕੇ ਇੱਥੇ ਤੱਕ। ਫਿਰ B ਤੋਂ C ਤੱਕ ਤੈਅ ਕੀਤੀ ਤੋਂ ਕਿੰਨੀ ਹੈ? ਸੌ ਮੀਟਰ। ਉਹ ਕਹਿੰਦਾ ਸੌ ਮੀਟਰ ਵਾਪਸ ਆਇਆ, ਇਹ B ਤੋਂ ਇੱਥੇ ਤੱਕ ਆਇਆ ਤੇ ਸੌ ਮੀਟਰ ਦੀ ਦੂਰੀ ਤੈਅ ਕੀਤੀ ਉਹਨੇ ਸੌ। ਸੋ ਕੁੱਲ ਦੂਰੀ ਕਿੰਨੀ ਹੋ ਗਈ? ਤੈਅ ਕੀਤੀ ਕੁੱਲ ਦੂਰੀ ਤਿੰਨ ਸੌ ਬਟਾ ਤਿੰਨ ਸੌ ਜਮਾ ਚਾਰ ਸੌ ਬਟਾ, ਮਾਫ ਕਰਨਾ, ਤਿੰਨ ਸੌ ਜਮਾ ਸੌ ਬਟਾ ਬਰਾਬਰ ਚਾਰ ਸੌ ਮੀਟਰ। ਸੋ ਇੱਥੋਂ ਲੈ ਕੇ ਤਿੰਨ ਸੌ ਤੇ ਜਮਾ ਸੌ, ਚਾਰ ਸੌ, ਠੀਕ ਹੈ। ਤੇ ਸੋ ਤੈਅ ਕੀਤੀ ਕੁੱਲ ਦੂਰੀ ਬਰਾਬਰ ਤਿੰਨ ਸੌ ਜਮਾ ਸੌ ਬਰਾਬਰ ਚਾਰ ਸੌ ਮੀਟਰ। A ਤੋਂ B ਤੱਕ ਲੱਗਾ ਸਮਾਂ ਦੋ ਮੀਟਰ ਤੀਹ ਸਕਿੰਟ ਬਰਾਬਰ ਦੋ ਗੁਣਾ ਸੱਠ ਜਮਾ ਤੀਹ ਬਰਾਬਰ ਇੱਕ ਸੌ ਪੰਜਾਹ ਸਕਿੰਟ। ਫਿਰ ਕਹਿੰਦੇ B ਤੋਂ C ਤੱਕ ਲੱਗਾ ਸਮਾਂ, B ਤੋਂ C ਤੱਕ ਉਹ ਕਿੰਨਾ ਹੈ? ਇੱਕ ਮਿੰਟ, ਜਿਹੜਾ ਬਰਾਬਰ ਹੁੰਦਾ ਸੱਠ ਸਕਿੰਟ ਦੇ। ਸੋ A ਤੋਂ B ਤੇ ਫਿਰ C ਤੱਕ ਲੱਗਾ ਕੁੱਲ ਸਮਾਂ ਇੱਕ ਸੌ ਪੰਜਾਹ ਇਹ ਵਾਲਾ ਤੇ ਜਮਾ ਸੱਠ, ਦੋ ਸੌ ਦਸ ਸਕਿੰਟ, ਠੀਕ ਹੈ ਜੀ। ਹੁਣ ਔਸਤ ਚਾਲ ਕਿਹਦੇ ਬਰਾਬਰ ਹੋਏਗੀ? ਕੁੱਲ ਦੂਰੀ ਬਟਾ ਕੁੱਲ ਸਮਾਂ। ਸੋ ਕੁੱਲ ਦੂਰੀ ਚਾਰ ਸੌ ਹੈ, ਕੁੱਲ ਸਮਾਂ ਦੋ ਸੌ ਦਸ ਹੈ। ਜਿਹੜੇ ਭਾਗ ਕੀਤਾ ਇਹ ਸਿਫਰ ਨਾਲ ਸਿਫਰ ਕੱਟ ਗਿਆ, ਚਾਲੀ ਨੂੰ ਇੱਕੀ ਨਾਲ ਜਿਹੜੇ ਭਾਗ ਕੀਤਾ ਤੇ ਆ ਗਿਆ ਇੱਕ ਪੁਆਇੰਟ ਨੌ ਮੀਟਰ ਪ੍ਰਤੀ ਸਕਿੰਟ, ਠੀਕ ਹੈ ਜੀ। ਹੁਣ ਅਸੀਂ ਕੱਢਣਾ ਵੇਗ, ਔਸਤ ਵੇਗ। ਹੁਣ ਆਰੰਭਿਕ ਸਥਿਤੀ A ਤੇ ਅੰਤਿਮ ਸਥਿਤੀ ਹੁਣ C ਹੋ ਗਈ ਹੈ ਬੱਚੇ, ਹੁਣ B ਨਹੀਂ ਹੈਗੀ। ਆਰੰਭਿਕ ਸਥਿਤੀ A ਹੈਗੀ ਹੈ ਤੇ ਅੰਤਿਮ ਸਥਿਤੀ C ਹੈਗੀ ਹੈ। ਸੋ ਵਿਸਥਾਪਨ ਕੀ ਹੋਏਗਾ? A ਅਤੇ C ਵਿਚਲੀ ਦੂਰੀ ਇੱਥੋਂ ਲੈ ਕੇ ਇੱਥੇ ਤੱਕ, ਤੇ ਉਹ ਕਿੱਦਾਂ ਹੋਏਗੀ? A ਤੋਂ ਲੈ ਕੇ B ਤੇ ਇਹ ਚੋਂ ਘਟਾ ਦਿਓ B C। So A B ਘਟਾਓ B C, A B ਤਿੰਨ ਸੌ ਹੈ, B C ਸੌ ਹੈ ਤੇ ਆ ਗਿਆ ਦੋ ਸੌ। ਭਾਵ A ਤੋਂ ਲੈ ਕੇ C ਤੱਕ ਦੀ ਦੂਰੀ ਹੈਗੀ ਹੈ ਦੋ ਸੌ ਮੀਟਰ। ਐਵੇਂ ਫੇਰ ਇੱਥੇ ਲਿਖ ਦਿੱਤਾ ਦੋ ਸੌ ਮੀਟਰ ਲੜੀ ਜੋੜਨ ਲਈ। ਹੁਣ ਔਸਤ ਵੇਗ ਕਿਹਦੇ ਬਰਾਬਰ ਹੁੰਦਾ ਹੈ? ਵਿਸਥਾਪਨ ਬਟਾ ਕੁੱਲ ਸਮਾਂ। ਸੋ ਵਿਸਥਾਪਨ ਕਿੰਨਾ? ਦੋ ਸੌ, ਤੇ ਇਹ ਕਿੰਨਾ ਹੈ ਆਪਣਾ ਸਮਾਂ? ਦੋ ਸੌ ਦਸ ਸਕਿੰਟ। ਤੇ ਬੱਚਿਓ ਜਵਾਬ ਆਇਆ ਜ਼ੀਰੋ ਪੁਆਇੰਟ ਨੌ ਪੰਜ। ਹੁਣ ਇੱਥੇ ਦੇਖੋ ਵਿਸਥਾਪਨ ਜਿਹੜਾ ਹੈ ਉਹ ਦੂਰੀ ਤੋਂ ਵੱਖਰਾ ਆਇਆ, ਇਸ ਕਰਕੇ ਵੇਗ ਵੀ ਔਸਤ ਚਾਲ ਤੋਂ ਵੱਖਰਾ ਆਇਆ। ਸੋ ਇਹ ਸਵਾਲ ਵੀ ਇੱਕ ਕਿਸਮ ਦਾ ਦੂਰੀ ਅਤੇ ਵਿਸਥਾਪਨ ਤੇ ਉਹਨਾਂ ਦੇ ਨਾਲ ਦੂਰੀ ਦੂਰੀ ਨਾਲ ਜੁੜਦਾ ਹੈਗਾ ਚਾਲ ਤੇ ਵਿਸਥਾਪਨ ਨਾਲ ਜੁੜਦੀ ਗੱਲ ਹੈਗੀ ਹੈ ਵੇਗ। ਉਹ ਦੋਨਾਂ ਦੇ ਫਰਕ ਨੂੰ, ਅੰਤਰ ਨੂੰ ਸਮਝਣ ਲਈ ਇਹ ਸਵਾਲ ਬੜਾ ਹੀ ਮਹੱਤਵਪੂਰਨ ਸੀਗਾ। ਠੀਕ ਹੈ ਬੱਚਿਓ, ਸੋ ਇਹ ਸਵਾਲਾਂ ਨੂੰ ਤੁਸੀਂ ਚੰਗੀ ਤਰ੍ਹਾਂ ਸੁਣੋ। ਮੈਂ ਬੜੇ ਵਿਸਥਾਰ ਨਾਲ ਤੁਹਾਨੂੰ ਸਮਝਾਇਆ, ਇੱਕ ਇੱਕ ਪੜਾਅ ਕਰਕੇ ਤੁਹਾਨੂੰ ਸਵਾਲ ਨੂੰ ਸਮਝਾਉਣ ਦਾ ਯਤਨ ਕੀਤਾ। ਸੋ ਵੀਡੀਓ ਨੂੰ ਪੌਜ਼ ਕਰ ਲਓ, ਸਾਰਾ ਉੱਤਰ ਉਤਾਰ ਲਓ, ਪਰ ਮਗਰੋਂ ਦੀ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਜ਼ਰੂਰ ਤੁਸੀਂ ਕਰਨਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।